ਜਿਹੜਾ ਪਰਮੇਸ਼ਰ ਦਾ ਨਾਮ ਨਹੀਂ ਜਪਦਾ, ਮਹਾਰਾਜ ਕਹਿੰਦੇ ਨੇ ਫਿਰ ਤੇਰੇ ਨਾਲੋਂ ਤੇ ਪਸ਼ੂ ਚੰਗੇ ਨੇ, ਪੰਛੀ ਚੰਗੇ ਨੇ। ਫਰੀਦਾ ਹਉ ਬਲਿਹਾਰੀ ਤਿਨਾ ਪੰਖੀਆਂ, ਜੰਗਲ ਜਿਨ੍ਹਾਂ ਵਾਸ, ਕੰਕਰ ਚੁਗਣ ਥਲ ਵਸਣ, ਰੱਬ ਨਾ ਛੋਡਣ ਤਾਸ। ਉਹ ਕੰਕਰ ਚੁਗਦੇ ਤੇ ਥਲਾਂ ਦੇ ਵਿੱਚ ਵਸਦੇ, ਤੇਰੇ ਨਾਲੋਂ ਪੰਛੀ ਚੰਗੇ ਨੇ। ਕੰਕਰ ਚੁਗਦੇ ਥਲਾਂ ਦੇ ਵਿੱਚ ਵਸਦੇ, ਤੇਰੇ ਨਾਲੋਂ ਪੰਛੀ ਚੰਗੇ ਨੇ।
ਚੁਗਦੇ ਥਲਾਂ ਦੇ ਵਿੱਚ ਵਸਦੇ ਨੇ, ਤੇਰੇ ਨਾਲੋਂ ਪੰਛੀ ਚੰਗੇ ਨੇ। ਕੰਕਰ ਚੁਗਦੇ ਤੇ ਥਲਾਂ ਦੇ ਵਿੱਚ ਵਸਦੇ ਨੇ, ਤੇਰੇ ਨਾਲੋਂ ਪੰਛੀ ਚੰਗੇ ਨੇ।
ਤੇਰਾ ਚੰਮ ਨਾ ਕਿਸੇ ਕੰਮ ਆਉਣਾ, ਕਿਸੇ ਵੀ ਕੰਮ ਆਉਣਾ, ਪਸ਼ੂਆਂ ਦੇ ਹੱਡ ਵਿਕਦੇ। ਤੇਰਾ ਚੰਮ ਨਾ ਕਿਸੇ ਵੀ ਕੰਮ ਆਉਣਾ, ਉਹ ਪਸ਼ੂਆਂ ਦੇ ਹੱਡ ਵਿਕਦੇ।
ਤੇਰਾ ਚੰਮ ਨਾ ਕਿਸੇ ਕੰਮ ਆਉਣਾ,
ਪਸ਼ੂਆਂ ਦੇ ਹੱਡ ਵਿਕਦੇ।
ਤੇਰਾ ਚੰਮ ਨਾ ਕਿਸੇ ਕੰਮ ਆਉਣਾ, ਪਸ਼ੂਆਂ ਦੇ ਹੱਡ ਵਿਕਦੇ।
ਪਿਆਰੇ ਜੀ, ਪਸ਼ੂਆਂ ਦੇ ਹੱਡ ਵਿਕਦੇ। ਮੇਰੇ ਪਿਆਰੇ, ਪਸ਼ੂਆਂ ਦੇ ਹੱਡ ਵਿਕਦੇ। ਪਿਆਰੇ ਜੀ,
ਪਸ਼ੂਆਂ ਦੇ ਹੱਡ ਵਿਕਦੇ। ਪਿਆਰੇ ਜੀ, ਪਸ਼ੂਆਂ ਦੇ ਹੱਡ ਵਿਕਦੇ।
ਤੇਰਾ ਚੰਮ ਨਾ ਕਿਸੇ ਵੀ ਕੰਮ ਆਉਣਾ, ਪਸ਼ੂਆਂ ਦੇ ਹੱਡ
ਵਿਕਦੇ।
ਤੇਰਾ ਚੰਮ ਨਾ ਕਿਸੇ ਵੀ ਕੰਮ ਆਉਣਾ,
ਪਸ਼ੂਆਂ ਦੇ ਹੱਡ ਵਿਕਦੇ।
ਮਹਾਰਾਜ ਮਹਾਂਪੁਰਖਾਂ ਨੇ ਕਹਿਣਾ, ਓਏ ਤੇਰੇ ਕੋਲ ਵੀ ਸਰੀਰ ਹੈ ਤੇ ਜਾਨਵਰਾਂ ਪਸ਼ੂਆਂ ਕੋਲ ਵੀ ਸਰੀਰ ਹੈ। ਕਿਸੇ ਵਿਦਵਾਨ ਨੇ ਲਿਖਿਆ, ਹਾਥੀਓਂ ਕੇ ਦਾਂਤ ਕੇ ਖਿਲੌਣੇ ਬਣੇ ਭਾਂਤ ਭਾਂਤ, ਮਿਰਗੋਂ ਕੀ ਖਾਲ ਜੋਗੀ ਜਤੀ ਕੋ ਸਹਾਈ ਹੈ, ਪਸ਼ੂਓਂ ਕੀ ਖਾਲ ਕੇ ਜੋੜੇ ਬਣੇ ਅਤ ਸੁੰਦਰ, ਮਾਨਸ ਕੀ ਖਾਲ ਕਿਸੇ ਕੰਮ ਨਹੀਂ ਆਈ ਹੈ। ਕਹਿੰਦੇ ਪਸ਼ੂਆਂ ਦੀ ਖਲ ਦੇ ਜੋੜੇ ਬਣ ਜਾਂਦੇ ਆ, ਉਹ ਮਿਰਗਾਂ ਦੀ ਖਲ ਮਹਾਂਪੁਰਖਾਂ ਦੇ ਬਹਿਣ ਦੇ ਕੰਮ ਆਉਂਦੀ ਹੈ। ਕਹਿੰਦੇ ਤੇਰਾ ਤੇ ਸਰੀਰ ਕਿਸੇ ਕੰਮ ਨਹੀਂ ਆਉਣਾ।
ਪਸ਼ੂ ਮਰੈ ਦਸ ਕਾਜ ਸਵਾਰੈ, ਨਰੂ ਮਰੈ ਨਰ ਕਾਮ ਨਾ ਆਵੇ, ਪਸ਼ੂ ਮਰੈ ਦਸ ਕਾਜ ਸਵਾਰੈ। ਇੱਥੇ ਗੱਲ ਮਰੈ ਦੀ ਕੀਤੀ ਹੈ। ਕਈ ਇੱਥੇ ਨਾ ਕਿੰਤੂ ਪਰੰਤੂ ਕਰਦੇ ਆ, ਕਹਿੰਦੇ ਜੀ ਅੱਜ ਕੱਲ੍ਹ ਤਾਂ ਬੰਦੇ ਦੇ ਕਿਡਨੀਆਂ ਕੰਮ ਆ ਜਾਂਦੀਆਂ, ਹਾਰਟ ਕੰਮ ਆ ਜਾਂਦਾ, ਅੱਖਾਂ ਕੰਮ ਆ ਜਾਂਦੀਆਂ ਨੇ। ਉਹ ਜਿਉਂਦੇ ਦੀਆਂ ਆਉਂਦੀਆਂ ਨੇ। ਮਰਨ ਤੋਂ ਬਾਅਦ ਸਰੀਰ ਦਾ ਕੁਝ ਟਾਈਮ ਹੁੰਦਾ ਹੈ, ਓਨੇ ਟਾਈਮ ਦੇ ਵਿੱਚ ਵਿੱਚ ਜੇ ਅੱਖਾਂ ਕੱਢ ਕੇ ਦੂਜੇ ਮਰੀਜ਼ ਦੇ ਲੱਗ ਗਈਆਂ ਤਾਂ ਕੰਮ ਕਰਦੀਆਂ ਨੇ। ਇਹ ਨਹੀਂ ਵੀ ਡੈੱਡ ਬੋਡੀ ਤਿੰਨ ਦਿਨਾਂ ਦੀ ਪਈ ਹੈ ਤੇ ਤੁਸੀਂ ਅੱਖਾਂ ਕੱਢ ਕੇ ਪਾ ਸਕਦੇ ਹੋ, ਉਹ ਨਹੀਂ ਕੰਮ ਕਰਦੀਆਂ। ਜਿੰਨਾ ਚਿਰ ਅੱਖਾਂ ਜਿਉਂਦੀਆਂ ਨੇ ਕੱਢ ਕੇ ਦੂਜੇ ਦੇ ਪਾਈਆਂ ਜਾ ਸਕਦੀਆਂ, ਜਦੋਂ ਅੱਖਾਂ ਮਰ ਗਈਆਂ ਫਿਰ ਉਹ ਡਾਕਟਰ ਕਹਿ ਦਿੰਦਾ ਹੁਣ ਇਹ ਕਿਸੇ ਕੰਮ ਦੀਆਂ ਨਹੀਂ ਰਹੀਆਂ। ਨਰੂ ਮਰੈ ਨਰ ਕਾਮ ਨਾ ਆਵੈ, ਪਸ਼ੂ ਮਰੈ ਦਸ ਕਾਜ ਸਵਾਰੈ। ਪਸ਼ੂਆਂ ਦੇ ਮਰਨ ਦੇ ਨਾਲ ਕਹਿੰਦੇ ਦਸ ਕੰਮ ਬਣ ਜਾਂਦੇ ਆ। ਤੇ ਮਹਾਂਪੁਰਖਾਂ ਨੇ ਜਦੋਂ ਕਿਹਾ, ਕਹਿੰਦੇ ਵੀ ਕੀ ਗੱਲ ਸਰੀਰ ਤੇਰੇ ਕੋਲ ਵੀ ਹੈ ਸਾਡੇ, ਕਹਿੰਦੇ ਕਹਿੰਦਾ ਜੀ ਪਹਿਲਾਂ ਜਪ ਲਈਦਾ ਸੀ ਥੋੜਾ ਬਹੁਤਾ, ਜਦੋਂ ਅਹੁਦਾ ਨਹੀਂ ਸੀ ਨਾ ਮਿਲਿਆ ਉਦੋਂ ਤੇ ਮੈਂ ਨਿਤਨੇਮ ਵੀ ਕਰ ਲੈਂਦਾ ਸੀ, ਬਾਣੀ ਪੜ੍ਹਦਾ ਸੀ। ਹੁਣ ਜਦੋਂ ਦਾ ਬਾਬਾ ਜੀ ਮੈਨੂੰ ਪਾਰਟੀ ਨੇ ਅਹੁਦਾ ਦਿੱਤਾ ਤੇ ਆਪਾਂ ਫਿਰ ਨਿਤਨੇਮ ਹੁਣ ਛੱਡ ਦਿੱਤਾ ਹੈ, ਹੁਣ ਹੁੰਦਾ ਹੀ ਨਹੀਂ ਜੀ, ਟਾਈਮ ਹੀ ਨਹੀਂ ਹੈ। ਮਹਾਂਪੁਰਖ ਕਹਿੰਦੇ ਗੁੱਡੀ ਜਿੱਡੀ ਉੱਚੀ ਹੋਵੇ ਤੇ ਪਿੰਨਾ ਓਡਾ ਵੱਡਾ ਚਾਹੀਦਾ ਹੈ, ਤੇ ਜੇ ਗੁੱਡੀ ਉੱਚੀ ਚੜਾਣੀ ਹੈ ਤੇ ਪਿੰਨਾ ਓਡਾ ਵੱਡਾ ਚਾਹੀਦਾ। ਹੁਣ ਤੂੰ ਪਿੰਨਾ ਤੇ ਹੈ ਨਹੀਂ, ਗੁੱਡੀ ਤੇਰੀ ਅਸਮਾਨਾਂ ਤੇ ਹੈ, ਇਹ ਸਦਾ ਨਹੀਂ ਰਹਿਣੀ। ਪਰਸੋਂ ਦੇ ਸੇਵਾਦਾਰ ਕਰੀ ਜਾਂਦੇ ਆ ਕਿ ਬੜਾ ਤਕੜਾ ਬੜਾ ਅਮੀਰ ਬੰਦਾ ਆ ਰਿਹਾ ਹੋਏਗਾ ਤੂੰ ਦੁਨੀਆ ਦੀ ਨਜ਼ਰ 'ਚ ਭਾਈ, ਪਰ ਗੁਰੂ ਨਜ਼ਰ ਨਾਨਕ ਦੀ ਨਜ਼ਰ ਵਿੱਚ ਤੇਰੇ ਵਰਗਾ ਕੰਗਾਲ ਹੀ ਕੋਈ ਨਹੀਂ। ਮਹਾਂਪੁਰਖਾਂ ਨੇ ਮੂੰਹ ਤੇ ਕਹਿਤਾ ਤੇਰੇ ਵਰਗਾ ਕੰਗਾਲ ਹੀ ਕੋਈ ਨਹੀਂ। ਇਹਨੂੰ ਅਮੀਰੀ ਨਹੀਂ ਕਹਿੰਦੇ ਜਿਹੜਾ ਤੂੰ ਚੁੱਕੀ ਫਿਰਦਾ ਲਾਓ ਲਸ਼ਕਰ। ਅਮੀਰੀ ਤੇ ਹਿਰਦੇ ਤੇ ਜਿਨ੍ਹਾਂ ਦੇ ਭਾਗ ਖੜੇ ਹਰ ਸੰਤ ਤੁਮਾਰੇ, ਜਿਨ ਘਰ ਧਨ ਹਰ ਨਾਮਾ, ਪ੍ਰਵਾਨ ਗਣੀ ਸਹੀ ਹਿਆਏ ਸਫਲ ਤਿਨਾ ਕੇ ਕਾਮਾ। ਮੇਰੇ ਰਾਮ ਹਰ ਜਨ ਕੈ ਹਉ ਬਲ ਜਾਈ, ਕੇਸਾਂ ਕਾ ਕਰ ਚਬਰ ਢਲਾਵਾਂ, ਚਰਨ ਧੂੜ ਮੁਖ ਲਾਈ। ਰੱਬ ਦੇ ਪਿਆਰੇ, ਮੇਰੇ ਤੋਂ ਪਹਿਲਾਂ ਭਾਈ ਸਾਹਿਬ ਜੀ ਗੁਰੂ ਅੰਗਦ ਦੇਵ ਮਹਾਰਾਜ ਜੀ ਦਾ ਜ਼ਿਕਰ ਕਰ ਰਹੇ ਸੀ। ਖਡੂਰ ਸਾਹਿਬ ਦੀ ਧਰਤੀ ਸਿੱਖ ਨਾਮ ਤਪਾ ਵਿਰੋਧੀ ਹੈ, ਇਹ ਕੁਦਰਤੀ ਗੱਲ ਹੈ। ਇਹ ਅੱਜ ਦਾ ਸਮਾਂ ਨਹੀਂ, ਪੁਰਾਣੇ ਸਮੇਂ ਤੋਂ ਲੈ ਕੇ ਪੀਰ ਪੈਗੰਬਰ ਜਦੋਂ ਵੀ ਆਏ ਦੁਨੀਆ ਨੇ ਕੀਤੀ ਘੱਟ ਨਹੀਂ, ਪਰ ਸਾਧੂਆਂ ਨੇ ਦੁੱਖ ਮੁਸੀਬਤ ਹੱਸ ਹੱਸ ਝੱਲੇ, ਪਾਇਆ ਮੱਥੇ ਵੱਟ ਨਹੀਂ। ਦੇਖੋ ਮੂਰਖ ਅੱਜ ਵੀ ਅੜਦੇ ਅੜੇ ਨੇ ਉਹਨਾਂ ਅੜੀਆਂ ਤੇ, ਜਿਉਂਦਿਆਂ ਦੀ ਤੇ ਕਦਰ ਨਹੀਂ ਕਰਦੇ, ਪਿੱਛੋਂ ਦੀਵੇ ਬਾਲਣ ਮੜੀਆਂ ਤੇ। ਇਹ ਸੰਸਾਰ ਦੀ ਰੀਤ ਹੈ, ਜਿਉਂਦਿਆਂ ਦੀ ਨਹੀਂ ਕਦਰ। ਇਹ ਸੰਸਾਰ ਜਿਵੇਂ ਉਹ ਕਹਿੰਦੇ ਗੁਰੂ ਨਾਨਕ ਦੇਵ ਮਹਾਰਾਜ ਆਣ ਬੈਠੇ ਆਰਾਮ ਕਰਦੇ ਸੀ, ਬੀਬੀਆਂ ਕੋਲ ਦੀ ਪਾਣੀ ਭਰਨ ਵਾਸਤੇ ਜਾ ਰਹੀਆਂ ਨੇ, ਤੇ ਜਦੋਂ ਵੇਖਿਆ ਕਿ ਇਹ ਆਰਾਮ ਕਰਦੇ ਨੇ, ਕੋਈ ਸਰਾਣਾ ਭੇਟ ਕਰ ਗਿਆ, ਮਹਾਰਾਜ ਨੂੰ ਸਰਾਣਾ ਥੱਲੇ ਰੱਖਿਆ।
ਤੇ ਇੱਕ ਬੀਬੀ ਲੰਘੀ ਜਾਂਦੀ ਕੋਲ ਦੀ, ਕਹਿੰਦੀ ਲੈ ਸਾਧ ਬਣ ਗਿਆ, ਸਰਾਣੇ ਨਹੀਂ ਛੱਡੇ, ਸਾਧ ਕੀ ਸਰਾਣਾ ਕੀ। ਭਾਈ ਮਰਦਾਨਾ ਜੀ ਕਹਿੰਦੇ ਸੱਚੇ ਪਾਤਸ਼ਾਹ ਆ ਬੀਬੀ ਨੂੰ ਤੁਹਾਡਾ ਸਰਾਣਾ ਨਹੀਂ ਚੰਗਾ ਲੱਗਿਆ, ਆ ਵੇਖੋ ਬੀਬੀ ਕੀ ਕਹਿ ਕੇ ਗਈ ਹੈ। ਮਹਾਰਾਜ ਕਹਿੰਦੇ ਆਪਾਂ ਕਿਹੜਾ ਰੋਜ਼ ਮਰਦਾਨੇ ਸਰਾਣੇ ਨਾਲ ਹੀ ਆਰਾਮ ਕਰੀਦਾ, ਉਹਦੇ ਕੋਈ ਭੇਟਾ ਕਰ ਗਿਆ, ਆਪਾਂ ਉਹਦੀ ਚਲੋ ਭਾਵਨਾ ਨਾਲ ਸਰਾਣਾ ਰੱਖ ਲਿਆ। ਮਹਾਰਾਜ ਕਹਿੰਦੇ ਲੈ ਫਿਰ ਸਾਈਡ ਤੇ ਰੱਖ ਦੇ, ਸਰਾਣਾ ਕੱਢ ਕੇ ਸਾਈਡ ਤੇ ਰੱਖ ਦਿੱਤਾ। ਬੀਬੀਆਂ ਪਾਣੀ ਭਰ ਕੇ ਵਾਪਸ ਜਾਂਦੀਆਂ ਸੀ, ਕਹਿੰਦੇ ਲੈ ਸਾਧ ਬਣ ਗਿਆ, ਆਕੜ ਨਹੀਂ ਗਈ, ਮਾੜੀ ਜਿਹੀ ਗੱਲ ਨਹੀਂ ਸਹਾਰ ਸਕਿਆ, ਮਾੜਾ ਜਿਹਾ ਕਿਹਾ ਤੇ ਸਰਾਣਾ ਸਾਈਡ ਤੇ ਰੱਖ ਦਿੱਤਾ। ਸੱਚੇ ਪਾਤਸ਼ਾਹ ਕਹਿੰਦੇ ਹੁਣ ਕੀ ਕਰੀਏ ਵੀ? ਮਹਾਂਪੁਰਖ ਧਾਰਨਾ ਪੜ੍ਹਿਆ ਕਰਦੇ ਕਰਾੜਾ ਸਾਹਿਬ ਵਾਲੇ ਸ਼੍ਰੀਮਾਨ ਸੰਤ ਬਾਬਾ ਈਸ਼ਰ ਸਿੰਘ ਜੀ। ਝੱਟ ਕਿੱਥੇ ਗੁਜ਼ਾਰਾਂ ਮੈਂ ਮਾਲਕਾ ਦੁਨੀਆ ਟਿਕਣ ਨਾ ਦਿੰਦੀ, ਝੱਟ ਕਿੱਥੇ ਗੁਜ਼ਾਰਾਂ ਮੈਂ ਮਾਲਕਾ ਦੁਨੀਆ ਟਿਕਣ ਨਾ ਦਿੰਦੀ,
ਜੱਟ ਕਿੱਥੇ ਗੁਜ਼ਾਰਾਂ ਮੈਂ ਮਾਲਕਾ ਦੁਨੀਆ ਟਿਕਣ ਨਹੀਂ ਦਿੰਦੀ। ਜੱਟ ਕਿੱਥੇ ਗੁਜ਼ਾਰਾਂ ਮੈਂ ਮਾਲਕਾ ਦੁਨੀਆ ਟਿਕਣ ਨਹੀਂ ਦਿੰਦੀ।
ਦੁਨੀਆ ਟਿਕਣ ਨਾ ਦਿੰਦੀ, ਦੁਨੀਆ ਟਿਕਣ ਨਾ ਦਿੰਦੀ, ਦੁਨੀਆ ਟਿਕਣ ਨਾ ਦਿੰਦੀ, ਦੁਨੀਆ ਟਿਕਣ ਨਾ ਦਿੰਦੀ,
ਦੁਨੀਆ ਟਿਕਣ ਨਾ ਦਿੰਦੀ, ਦੁਨੀਆ ਟਿਕਣ ਨਾ ਦਿੰਦੀ, ਦੁਨੀਆ ਟਿਕਣ ਨਾ ਦਿੰਦੀ, ਦੁਨੀਆ ਟਿਕਣ ਨਾ ਦਿੰਦੀ।
ਝੱਟ ਕਿੱਥੇ ਗੁਜ਼ਾਰਾਂ ਮੈਂ ਮਾਲਕਾ ਦੁਨੀਆ ਟਿਕਣ ਨਾ ਦਿੰਦੀ, ਝੱਟ ਕਿੱਥੇ ਗੁਜ਼ਾਰਾਂ ਮੈਂ ਮਾਲਕਾ ਦੁਨੀਆ ਟਿਕਣ ਨਾ ਦਿੰਦੀ, ਝੱਟ
ਕਿੱਥੇ ਗੁਜ਼ਾਰਾਂ ਮੈਂ ਮਾਲਕਾ ਦੁਨੀਆ ਟਿਕਣ ਨਹੀਂ ਦਿੰਦੀ। ਜੱਟ ਕਿੱਥੇ ਗੁਜ਼ਾਰਾਂ ਮੈਂ ਮਾਲਕਾ ਦੁਨੀਆ ਟਿਕਣ ਨਾ ਦਿੰਦੀ।
ਇਹ ਮਹਾਂਪੁਰਖ ਧਾਰਨਾ ਪੜਿਆ ਕਰਦੇ ਕਿ ਸੰਸਾਰ ਨਹੀਂ ਟਿਕਣ ਦਿੰਦਾ। ਦਾਤਰੀ ਦੇ ਇੱਕ ਪਾਸੇ ਦੰਦੇ ਹੁੰਦੇ ਆ, ਸੰਸਾਰ ਦੇ ਦੋਨਾਂ ਪਾਸੇ ਆ। ਦੁਨੀਆ ਨਾ ਸਾਲਾਹੇ ਜੇ ਮਰ ਵੰਜਸੀ, ਲੋਕਾਂ ਨਾ ਸਾਲਾਹੇ ਜੇ ਮਰ ਖਾਕ ਥੀ। ਕਹਿੰਦੇ ਮਰ ਕੇ ਸਵਾਹ ਵੀ ਬਣ ਜਾਏ ਨਾ ਤੁਹਾਡੀ, ਦੁਨੀਆ ਵਾਸਤੇ ਸੇਵਾ ਕਰਦੇ ਕਰਦੇ ਮਰ ਵੀ ਜਾਓ ਤਾਂ ਵੀ ਕਹਿਣਗੇ ਆਪਣੇ ਸਵਾਰਥ ਲਈ ਮਰਿਆ ਹੋਣਾ। ਇਸ ਕਰਕੇ ਸੰਸਾਰ ਦੀ ਪਰਵਾਹ ਨਹੀਂ ਕਰਨੀ। ਜਦੋਂ ਗੁਰੂ ਅੰਗਦ ਦੇਵ ਮਹਾਰਾਜ ਜੀ ਦੀ ਸ਼ਿਵਨਾਥ ਤਪੇ ਨੇ ਕੀਤੀ ਵਿਰੋਧਤਾ, ਕਹਿੰਦਾ ਗ੍ਰਸਤੀ ਨੂੰ ਮੱਥੇ ਟੇਕੀ ਜਾਂਦੇ ਹੋ, ਤੁਹਾਡਾ ਇਹੋ ਹਾਲ ਹੋਣਾ ਹੈ, ਮੀਂਹ ਨਹੀਂ ਪੈਣਾ। ਸੇਵਾਦਾਰ ਗੁਰੂ ਅਮਰਦਾਸ ਮਹਾਰਾਜ ਜੀ ਕੋਲ, ਵਾਹਿਗੁਰੂ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦੇ ਕੋਲ ਗਏ, ਕਹਿੰਦੇ ਮਹਾਰਾਜ ਮੀਂਹ ਪਵਾ ਦਿਓ। ਸੱਚੇ ਪਾਤਸ਼ਾਹ ਕਹਿੰਦੇ ਮੀਂਹ ਪਾਉਣਾ ਜਾਂ ਨਾ ਪਾਉਣਾ ਇਹ ਮੇਰੇ ਵੱਸ 'ਚ ਨਹੀਂ ਹੈ, ਇਹ ਆਪੇ ਹਰ ਇੱਕ ਰੰਗ ਹੈ, ਆਪੇ ਬਹੁਰੰਗੀ, ਜੋ ਤਿਸ ਭਾਵੈ ਨਾਨਕਾ ਸਾਈ ਗੱਲ ਚੰਗੀ। ਬੱਦਲਾਂ ਦੇ ਵੱਸ ਵਿੱਚ ਵੀ ਨਹੀਂ, ਕਈ ਵਾਰੀ ਕਾਲੇ ਚੜ੍ਹ ਕੇ ਆਉਂਦੇ ਨੇ, ਸੁੱਕੇ ਲੰਘ ਜਾਂਦੇ ਆ, ਕਈ ਵਾਰੀ ਬਿਨਾਂ ਬੱਦਲਾਂ ਤੋਂ ਵੀ ਬਰਸਾਤ ਹੁੰਦੀ ਹੈ। ਬਾਣੀ ਵਿੱਚ ਪਾਤਸ਼ਾਹ ਜੀ ਹੁਕਮ ਕਰਦੇ ਆ ਕਿ ਆ ਉੱਠ ਉੱਠ ਦੇਖਿਆ ਬਪਰੇ ਇਸ ਮੇਘੈ ਕੇ ਹੱਥ ਕਿਛ ਨਾਹੀ।
ਕਹਿੰਦੇ ਕੀ ਖੜਾ ਹੋ ਕੇ ਵੇਖਦਾ ਵੀ ਕਾਲੇ ਬੱਦਲ ਆ ਗਏ, ਇਹਨਾਂ ਦੇ ਵੱਸ ਵਿੱਚ ਕੁਝ ਨਹੀਂ। ਕਿਆ ਉੱਠ ਉੱਠ ਦੇਖਿਆ ਬਪਰੇ, ਇਸ ਮਤ ਮੇਘੈ ਕੇ ਹੱਥ ਕਿਛ ਨਾਹੇ, ਜਿਨ ਇਹ ਮੇਘ ਪਠਾਇਆ ਤਿਸ ਰਾਖੋ ਮਨ ਮਾਹੇ। ਜਿਹਨੇ ਇਹ ਬੱਦਲ ਭੇਜੇ ਆ ਉਹ ਤੇ ਟੇਕ ਰੱਖ, ਉਹਨੂੰ ਮਨ ਵਿੱਚ ਵਸਾ ਕੇ ਰੱਖ। ਮੀਂਹ ਪਿਆ ਪਰਮੇਸ਼ਰ ਪਾਇਆ, ਜੀ ਜੰਤ ਸਭ ਸੁਖੀ ਵਸਾਇਆ। ਮਹਾਰਾਜ ਕਹਿੰਦੇ ਸਾਡੇ ਵੱਸ ਵਿੱਚ ਨਹੀਂ ਹੈ, ਇਹ ਤੇ ਅਕਾਲ ਪੁਰਖ ਨੂੰ ਜਿਵੇਂ ਭਾਉਂਦਾ ਉਵੇਂ ਹੋਏਗਾ। ਫਿਰ ਇਹ ਚਲੇ ਗਏ ਸ਼ਿਵਨਾਥ ਤਪੇ ਦੇ ਕੋਲ, ਕਿਉਂਕਿ ਉਹਨਾਂ ਵੇਲਿਆਂ ਦੇ ਵਿੱਚ ਮੀਂਹ ਦੀ ਬੜੀ ਜ਼ਰੂਰਤ ਸੀ। ਖੇਤੀ ਹੁੰਦੀ ਵੀ ਤਾਂ ਸੀ ਜੇ ਬਾਰਿਸ਼ ਹੁੰਦੀ ਸੀ, ਨਹਿਰੀ ਪ੍ਰਵਾਨੀ ਪਾਣੀ ਨਹੀਂ ਸੀ ਹੁੰਦਾ। ਤੇ ਜਦੋਂ ਸ਼ਿਵਨਾਥ ਤਪੇ ਦੇ ਕੋਲ ਗਏ, ਤਪਾ ਕਹਿੰਦਾ ਏਦਾਂ ਹੀ ਹੋਣਾ, ਤੁਹਾਡਾ ਹੋਰ ਵੀ ਬੁਰਾ ਹਾਲ ਹੋਣਾ, ਕਾਲ ਪੈਣਗੇ। ਕਿਉਂ? ਗ੍ਰਸਤੀ ਨੂੰ ਮੱਥੇ ਟੇਕਦੇ ਹੋ, ਮੈਂ ਮੀਂਹ ਪਵਾ ਸਕਦਾ। ਬਾਣੀ ਕਹਿੰਦੀ ਜਿਹੜਾ ਇਹ ਗੱਲ ਕਹਿੰਦਾ ਨਾ ਮੈਂ ਇਹ ਕਰ ਸਕਦਾ, ਮੈਂ ਉਹ ਕਰ ਸਕਦਾ, ਉਹਦੇ ਪੱਲੇ ਕੱਖ ਨਹੀਂ ਹੁੰਦਾ। ਆਪਸ ਕੋ ਜੋ ਭਲਾ ਜਣਾਵੇ ਤਿਸੈ ਭਲਾਈ ਨਿਕਟ ਨਾ ਆਵੇ। ਜਿਹੜਾ ਆਪਣੇ ਆਪ ਨੂੰ ਭਲਾ ਕਹਿੰਦਾ, ਦੂਜੇ ਨੂੰ ਮਾੜਾ ਕਹਿੰਦਾ, ਇਹੋ ਜਿਹੇ ਬੰਦੇ ਦੇ ਨੇੜੇ ਵੀ ਨਹੀਂ ਹੁੰਦੀ ਚੰਗਿਆਈ। ਇਹਦੇ ਜਿਹੜਾ ਆਪਣੇ ਆਪ ਨੂੰ ਨੀਵਾਂ ਰੱਖਦਾ ਹੈ, ਜਿਹੜਾ ਆਪਣੇ ਆਪ ਨੂੰ ਨਿਮਰਤਾ 'ਚ ਰੱਖੇ, ਉਸ ਉਹਦੇ ਪੱਲੇ ਜਿਵੇਂ ਬਾਣੀ ਵਿੱਚ ਆਉਂਦਾ ਨਾ, ਸਾਬਰ ਅੰਦਰ ਸਾਬਰੀ ਤਨ ਏਵੈ ਜਲੇਨ, ਹੁਣ ਨਜੀਕ ਖੁਦਾਏ ਦੇ ਭੇਦ ਨਾ ਕਿਸੈ ਦੇ। ਕਹਿੰਦਾ ਮੈਂ ਇਹ ਕਰ ਸਕਦਾ। ਪਿੰਡ ਵਾਲੇ ਕਹਿੰਦੇ ਜੀ ਫਿਰ ਕਰੋ, ਮੀਂਹ ਪਵਾ ਦਿਓ। ਕਹਿੰਦਾ ਇੱਕ ਸ਼ਰਤ ਹੈ, ਤੁਸੀਂ ਗੁਰੂ ਅੰਗਦ ਦੇਵ ਨੂੰ ਖਡੂਰ ਚੋਂ ਕੱਢ ਦਿਓ, ਇੱਥੋਂ ਭੇਜ ਦਿਓ ਤੇ ਮੈਂ ਮੀਂਹ ਪਵਾ ਦਿਆਂਗਾ। ਪਿੰਡ ਵਾਲੇ ਹੁਣ ਜਾ ਕੇ ਸਿੱਧਾ ਤਾਂ ਨਹੀਂ ਕਹਿ ਸਕੇ, ਬਿੰਗ ਵਾਲਾ ਜਿਹਾ ਪਾ ਕੇ ਗੱਲ ਕਰਦੇ ਕਿ ਘੁਮਾ ਕੇ ਜੇ ਗੱਲ ਜ਼ਿਆਦਾ ਕਰਦੇ ਹੁੰਦੇ ਆ, ਵੀ ਸਿੱਧਾ ਨਹੀਂ ਕਹਿੰਦੇ। ਉਹ ਕਹਿੰਦੇ ਜਾ ਕੇ ਕਹਿੰਦੇ ਪਾਤਸ਼ਾਹ ਜੀ ਅਸੀਂ ਤਪੇ ਕੋਲ ਗਏ ਸੀ। ਮਹਾਰਾਜ ਕਹਿੰਦੇ ਫੇਰ? ਉਹ ਕਹਿੰਦਾ ਜੀ ਵੀ ਜੇ ਤੁਸੀਂ ਇੱਥੋਂ ਚਲੇ ਜਾਓ ਤੇ ਮੀਂਹ ਪੈ ਸਕਦਾ। ਮਹਾਰਾਜ ਕਹਿੰਦੇ ਉਹ ਕੰਮ ਕਹਿੰਦਾ ਵੀ ਸਿੱਧਾ ਕਹੋ ਵੀ ਜਾਈ ਅਸੀਂ ਜਾਈਏ ਇੱਥੋਂ, ਅਸੀਂ ਚਲੇ ਜਾਂਦੇ ਹਾਂ ਭਾਈ, ਸਾਧੂ ਚੱਲਦੇ ਭਲੇ ਤੇ ਨਗਰੀ ਵਸਦੀ ਭਲੀ, ਕੋਈ ਗੱਲ ਨਹੀਂ। ਸ਼ਿਵਨਾਥ ਤਪੇ ਦੇ ਕਹਿਣ ਤੇ ਪਿੰਡ ਵਾਲਿਆਂ ਨੇ ਮਹਾਰਾਜ ਨੂੰ ਬੇਨਤੀ ਕੀਤੀ, ਸੱਚੇ ਪਾਤਸ਼ਾਹ ਖਡੂਰ ਸਾਹਿਬ ਤੋਂ ਚਲੇ ਗਏ। ਬਾਬਾ ਅਮਰਦਾਸ ਜੀ ਪਿੰਡ ਗਏ ਹੋਏ ਸੀ। ਜਦੋਂ ਪਾਤਸ਼ਾਹ ਜੀ ਚਲੇ ਗਏ, ਹੁਣ ਜਿੱਥੇ ਸਤਿਗੁਰੂ ਨੇ ਉੱਥੇ ਹੀ ਰੌਣਕਾਂ ਨੇ, ਜਿੱਥੇ ਸਾਧੂ ਹੈ ਉੱਥੇ ਹੀ ਰੌਣਕ ਹੈ। ਘੋੜ ਬਿਨ ਨਾਹੀ ਅਸਵਾਰ, ਸਾਧੂ ਬਿਨ ਨਾਹੀ ਦਰਬਾਰ।
ਨਹੀਂ
ਅੱਜ ਖਡੂਰ ਸਾਹਿਬ ਦੇ ਵਿੱਚ ਸੁੰਨ ਵਰਤਦੀ ਚਾਰੇ ਪਾਸੇ, ਜਿੱਥੇ ਗੁਰੂ ਨਾ ਨਜ਼ਰ ਆਵੇ ਉੱਥੇ ਰੌਣਕ ਕਾਹਦੀ। ਉਹ ਦਿਸਦਾ ਉਜਾੜ ਜੀ ਸਾਈਂ ਦੇ ਪਿਆਰੇ ਬਾਝੋਂ, ਦਿਸਦਾ ਉਜਾੜ ਜੀ ਸਾਈਂ ਦੇ ਪਿਆਰੇ ਬਾਝੋਂ, ਦਿਸਦਾ ਉਜਾੜ ਜੀ
ਸਾਈਂ ਦੇ ਪਿਆਰੇ ਬਾਝੋਂ, ਦਿਸਦਾ ਉਜਾੜ ਜੀ ਸਾਈਂ ਦੇ ਪਿਆਰੇ ਬਾਝੋਂ,
ਸਾਈਂ ਦੇ ਪਿਆਰੇ ਬਾਝੋਂ, ਸਾਈਂ ਦੇ ਪਿਆਰੇ ਬਾਝੋਂ, ਸਾਈਂ ਦੇ ਪਿਆਰੇ ਬਾਝੋਂ, ਸਾਈਂ ਦੇ ਪਿਆਰੇ ਬਾਝੋਂ।
ਸਾਈਂ ਦੇ ਪਿਆਰੇ ਬਾਝੋਂ, ਸਾਈਂ ਦੇ ਪਿਆਰੇ ਬਾਝੋਂ, ਸਾਈਂ ਦੇ ਪਿਆਰੇ ਬਾਝੋਂ, ਸਾਈਂ ਦੇ ਪਿਆਰੇ ਬਾਝੋਂ।
ਉਹ ਦਿਸਦਾ ਉਜਾੜ ਜੀ, ਸਾਈਂ ਦੇ ਪਿਆਰੇ ਬਾਝੋਂ, ਦਿਸਦਾ ਉਜਾੜ ਜੀ, ਸਾਈਂ ਦੇ ਪਿਆਰੇ ਬਾਝੋਂ।
ਦਿਸਦਾ ਉਜਾੜ ਜੀ, ਸਾਈਂ ਦੇ ਪਿਆਰੇ ਬਾਝੋਂ, ਦਿਸਦਾ ਉਜਾੜ ਜੀ, ਸਾਈਂ ਦੇ ਪਿਆਰੇ ਬਾਝੋਂ।
ਪਿਆਰੇ ਜੀ, ਜੱਗ ਭਾਵੇਂ ਸਾਰਾ ਵਸਦਾ, ਦੁਨੀਆ ਤੇ ਉਵੇਂ ਵਸਦੀ ਹੈ। ਕੋਈ ਮਾਂ ਛੱਡ ਕੇ ਆਇਆ ਸੀ, ਕੋਈ ਪਿਓ ਨੂੰ ਛੱਡ ਕੇ ਆਇਆ ਸੀ, ਕੋਈ ਦਾਦੇ ਦਾਦੀ ਨੂੰ ਛੱਡ ਕੇ ਆਇਆ ਸੀ। ਜਦੋਂ ਇੰਡੀਆ ਵਾਪਸ ਜਾਂਦੇ ਆ, ਉਹ ਨਹੀਂ ਨਜ਼ਰ ਆਉਂਦੇ, ਤੇ ਉਹਨਾਂ ਨੂੰ ਪੁੱਛ ਕੇ ਵੇਖੋ ਫਿਰ ਕੀ ਉਹ ਕਹਿੰਦੇ, ਇੱਥੋਂ ਵੀ ਇੱਥੇ ਫਿਰਦੀ ਹੁੰਦੀ ਸੀ ਮਾਂ ਮੇਰੀ। ਜਿਹੜੇ ਮਹਾਂਪੁਰਖਾਂ ਦੇ ਸੰਗੀ ਨੇ, ਉਹ ਜਾ ਕੇ ਲੱਭਦੇ ਹੀ ਨੇ, ਇੱਥੇ ਨਮਸਕਾਰ ਕਰਦੇ ਸੀ, ਇੱਥੇ ਬਚਨ ਕਰਦੇ ਹੁੰਦੇ ਸੀ। ਪਰ ਜੇ ਨਾ ਨਜ਼ਰ ਆਉਣ, ਪਿਆਰੇ ਜੀ, ਜੱਗ ਭਾਵੇਂ ਸਾਰਾ ਵਸਦਾ, ਪਿਆਰੇ ਜੀ, ਜੱਗ ਭਾਵੇਂ ਸਾਰਾ ਵਸਦਾ, ਪਿਆਰੇ ਜੀ,
ਜੱਗ ਭਾਵੇਂ ਸਾਰਾ ਵਸਦਾ, ਪਿਆਰੇ ਜੀ, ਜੱਗ ਭਾਵੇਂ ਸਾਰਾ ਵਸਦਾ।
ਬਾਝੋਂ ਪਿਆਰੇ ਦੇ ਉਜਾੜ ਸਾਨੂੰ ਦਿਸਦਾ, ਜੱਗ ਭਾਵੇਂ ਸਾਰਾ ਵਸਦਾ, ਬਾਝੋਂ ਪਿਆਰੇ ਦੇ ਉਜਾੜ ਸਾਨੂੰ ਦਿਸਦਾ, ਜੱਗ ਭਾਵੇਂ ਸਾਰਾ ਵਸਦਾ।
ਬਾਝੋਂ ਪਿਆਰੇ ਉਜਾੜ
ਸਾਨੂੰ ਦਿਸਦਾ, ਜੱਗ ਭਾਵੇਂ ਸਾਰਾ ਵਸਦਾ, ਬਾਝੋਂ ਪਿਆਰੇ ਦੇ ਉਜਾੜ ਸਾਨੂੰ
ਦਿਸਦਾ, ਸਾਰਾ ਵਸਦਾ।
ਜੱਗ ਭਾਵੇਂ ਜਿਸ ਪਿਆਰੇ ਸਿਉ ਨੇਹੁ ਤਿਸ ਆਗੈ ਮਰ ਚਲੀਏ, ਧ੍ਰਿਗ ਜੀਵਨ ਸੰਸਾਰ ਤਾਂ ਕੈ ਪਾਛੈ ਜੀਵਣਾ, ਗੁਰੂ ਅੰਗਦ ਦੇਵ ਮਹਾਰਾਜ ਦਾ ਬਚਨ ਹੈ। ਤੇ ਜਦੋਂ ਅੱਜ ਆ ਕੇ ਵੇਖਿਆ ਖਡੂਰ ਸਾਹਿਬ ਤੇ ਬਾਬਾ ਅਮਰਦਾਸ ਜੀ ਆਏ, ਸਤਿਗੁਰੂ ਨਜ਼ਰ ਨਾ ਆਏ, ਮੀਂਹ ਵੀ ਨਾ ਪਿਆ। ਪਿੰਡ ਵਾਲੇ ਇਕੱਠੇ ਹੋ ਕੇ ਤਪੇ ਕੋਲ ਗਏ, ਕਹਿੰਦੇ ਹੁਣ ਤੇ ਮਹਾਰਾਜ ਵੀ ਚਲੇ ਗਏ, ਮੀਂਹ ਤੇ ਫਿਰ ਵੀ ਨਹੀਂ ਪਿਆ। ਤਪਾ ਕਹਿੰਦਾ ਕੋਈ ਗੱਲ ਨਹੀਂ, ਕੱਲ੍ਹ ਨੂੰ ਆ ਜਾਊ। ਉਹ ਫੇਰ ਲਾਰਾ ਲਾ ਕੇ ਤੋਰ ਦਿੰਦੇ, ਅਗਲੇ ਦਿਨ ਫੇਰ ਆਏ, ਫੇਰ ਚਿੱਟੀ ਧੁੱਪ। ਕਹਿੰਦੇ ਅੱਜ ਵੀ ਨਹੀਂ ਆਇਆ। ਕਹਿੰਦਾ ਕੋਈ ਨਾ, ਕੱਲ੍ਹ ਨੂੰ ਭੇਜੋ। ਲਾਰੇ ਤੇ ਲਾਰਾ ਲਾਈ ਜਾਂਦਾ ਹੈ, ਕਿਉਂਕਿ ਪੱਲੇ ਕੱਖ ਨਹੀਂ ਨਾ। ਜਿਵੇਂ ਪੰਜਾਬੀ ਦੀ ਉਦਾਹਰਨ, ਕਹਿੰਦੇ ਪੱਲੇ ਨਹੀਂ ਧੇਲਾ ਤੇ ਕਰਦੀ ਮੇਲਾ ਮੇਲਾ। ਹੁਣ ਹੈ ਪੱਲੇ ਕੱਖ ਨਹੀਂ ਤੇ ਵੱਡਾ ਮੱਥਾ ਮਹਾਂਪੁਰਖਾਂ ਨਾਲ ਲਾਉਂਦੇ ਨੇ।
ਤੇ ਜਦੋਂ ਬਾਬਾ ਅਮਰਦਾਸ ਜੀ ਆਏ, ਸਾਰੇ ਸੇਵਾਦਾਰ ਪਿੰਡ ਦੇ ਨਗਰ ਦੇ ਇਕੱਠੇ ਹੋ ਕੇ ਬਾਬਾ ਅਮਰਦਾਸ ਜੀ ਪੁੱਛਦੇ ਆ, ਕਹਿੰਦੇ ਸਤਿਗੁਰੂ ਕਿੱਥੇ ਨੇ? ਕਹਿੰਦੇ ਜੀ ਉਹ ਤੇ ਚਲੇ ਗਏ। ਦੱਸੀ ਸਾਰੀ ਕਹਾਣੀ ਵੀ ਇਦਾਂ ਕਰਕੇ ਇਦਾਂ ਬਣੀ। ਬਾਬਾ ਅਮਰਦਾਸ ਜੀ ਕਹਿੰਦੇ ਰੱਬ ਨੂੰ ਪਿੰਡੋਂ ਕੱਢ ਕੇ ਤੇ ਮੀਂਹ ਭਾਲਦੇ ਹੋ, ਰੱਬ ਨੂੰ ਪਿੰਡੋਂ ਕੱਢ ਦਿੱਤਾ ਤੇ ਕਿਹੜਾ ਮੀਂਹ ਪੈਣਾ ਤੁਹਾਡੇ? ਕਹਿੰਦਾ ਜੀ ਤਪਾ ਕਹਿੰਦਾ ਸੀ। ਸੱਚੇ ਪਾਤਸ਼ਾਹ ਕਹਿੰਦੇ ਬਾਬਾ ਅਮਰਦਾਸ ਜੀ ਸੇਵਾਦਾਰ ਨੇ, ਕਹਿੰਦੇ ਤੁਸੀਂ ਇਹ ਸਾਰਾ ਕੁਝ ਮੀਂਹ ਵਾਸਤੇ ਕੀਤਾ ਨਾ? ਕਹਿੰਦੇ ਜੀ ਹਾਂ। ਪਹਿਲਾਂ ਤਾਂ ਗੁਰੂ ਅੰਗਦ ਦੇਵ ਮਹਾਰਾਜ ਦੇ ਚਰਨਾਂ 'ਚ ਜਾ ਕੇ ਮੰਗੀਏ ਮਾਫੀ, ਤੇ ਜੇ ਮੀਂਹ ਹੀ ਪਵਾਉਣਾ ਹੈ, ਲਓ ਫਿਰ ਅਸੀਂ ਬਚਨ ਕਰਦੇ ਹਾਂ, ਜਿਹੜੇ ਖੇਤ ਵਿੱਚ ਤਪੇ ਨੂੰ ਲੈ ਜਾਓਗੇ ਮੀਂਹ ਉੱਥੇ ਹੀ ਪੈ ਜਾਣਾ। ਜਿਹੜੇ ਖੇਤ ਵਿੱਚ ਤਪੇ ਨੂੰ ਲੈ ਜਾਓਗੇ ਮੀਂਹ ਉੱਥੇ ਹੀ ਪੈ ਜਾਣਾ। ਹੁਣ ਇਹ ਸਿਆਣੇ ਕਹਿੰਦੇ ਨੇ ਹੱਥਾਂ ਨਾਲ ਦਿੱਤੀਆਂ ਤੇ ਦੰਦਾਂ ਨਾਲ ਖੋਲ੍ਹਣੀਆਂ ਪੈਂਦੀਆਂ ਨੇ। ਬਚਨ ਕਰਨ ਲੱਗੇ ਵੇਖਣਾ ਚਾਹੀਦਾ, ਜਿਹੜਾ ਤਪੇ ਨੇ ਬਚਨ ਕੀਤਾ ਸੀ ਨਾ, ਅੱਜ ਫਿਰ ਉਹਨੂੰ ਭੁਗਤਣ ਦਾ ਵੇਲਾ ਆ ਗਿਆ। ਬਾਬਾ ਅਮਰਦਾਸ ਜੀ ਦੇ ਹੋ ਗਏ ਬਚਨ। ਕੋਈ ਰੱਬ ਦੇ ਪਿਆਰੇ ਬਚਨ ਕਰਦੇ ਨੇ, ਅੰਡ ਬਿਨਾਸੀ ਜੇਰ ਬਿਨਾਸੀ ਉਤਭੁਜ ਸੇਤ ਬਿਨਾਤਾ, ਚਾਰ ਬਿਨਾਸੀ ਖਟੈ ਅਬਿਨਾਸੀ, ਇੱਕ ਸਾਧ ਬਚਨ ਨਿਹਚਲਾਤਾ। ਕਹਿੰਦੇ ਚਾਰੇ ਖਾਣੀਆਂ ਦਾ ਨਾਸ ਹੋ ਸਕਦਾ ਹੈ, ਪਰ ਸਾਧੂ ਦਾ ਕੀਤਾ ਬਚਨ ਨਾਸ ਨਹੀਂ ਹੁੰਦਾ। ਮਹਾਂਪੁਰਖ ਧਾਰਨਾ ਪੜ੍ਹਦੇ ਹੁੰਦੇ, ਭਾਵੇਂ ਚੰਦਰਮਾ ਨਾਸ ਹੋ ਜਾਵੇ, ਸਾਧੂਆਂ ਦਾ ਬੋਲ ਨਾ ਟਲੇ। ਬਾਬਾ ਅਮਰਦਾਸ ਜੀ ਸੇਵਾਦਾਰ ਨੇ, ਅਜੇ ਗੁਰੂ ਨਹੀਂ ਬਣੇ। ਕਹਿੰਦੇ ਜਾ ਕੇ ਤਪੇ ਨੂੰ ਲੈ ਜਾਓ, ਜਿਹੜੇ ਖੇਤ ਵਿੱਚ ਲਿਜਾਓਗੇ ਮੀਂਹ ਪੈ ਜਾਏਗਾ। ਪਿੰਡ ਵਾਲੇ ਇਕੱਠੇ ਹੋ ਕੇ ਤਪੇ ਕੋਲ ਚਲੇ ਗਏ। ਕਹਿੰਦੇ ਤਪਾ ਜੀ ਮੀਂਹ ਅੱਜ ਵੀ ਨਹੀਂ ਪਿਆ। ਕਹਿੰਦਾ ਕੋਈ ਨਾ ਕੱਲ੍ਹ ਨੂੰ ਅੱਜ। ਕਹਿੰਦੇ ਹੁਣ ਕੱਲ੍ਹ ਨਹੀਂ ਜੀ ਅਸੀਂ ਵੇਖਦੇ, ਇਹ ਤੇ ਬਾਬਾ ਅਮਰਦਾਸ ਨੇ ਬਚਨ ਕੀਤਾ, ਹੁਣ ਅਸੀਂ ਤੁਹਾਡੀ ਬਹੁਤ ਮੰਨ ਲਈ, ਤੁਸੀਂ ਸਾਡੀ ਮੰਨੋ ਹੁਣ। ਕਹਿੰਦਾ ਕਿਵੇਂ? ਤੁਸੀਂ ਖੇਤ ਚਲੋ ਜੀ, ਬਾਬਾ ਅਮਰਦਾਸ ਨੇ ਕਿਹਾ ਵੀ ਜਿੱਥੇ ਤੁਸੀਂ ਚਲੇ ਜਾਓਗੇ ਮੀਂਹ ਪੈ ਜਾਊ। ਤਪਾ ਕਹਿੰਦਾ ਮੇਰੇ ਨਾਲ ਬਦਲਾਂ ਦਾ ਕੀ ਸੰਬੰਧ, ਮੇਰੇ ਨਾਲ ਕੀ ਸੰਬੰਧ? ਕਹਿੰਦੇ ਜੀ ਸਾਨੂੰ ਨਹੀਂ ਪਤਾ ਸੰਬੰਧ ਹੈ ਕਿ ਨਹੀਂ, ਅਸੀਂ ਤੇ ਬਚਨ ਤੁਹਾਡਾ ਮੰਨਿਆ, ਗੁਰੂ ਅੰਗਦ ਦੇਵ ਮਹਾਰਾਜ ਨੇ ਬੇਨਤੀ ਕਰ ਦਿੱਤੀ, ਹੁਣ ਬਾਬਾ ਅਮਰਦਾਸ ਦਾ ਬਚਨ ਮੰਨ ਕੇ ਵੇਖਣਾ, ਵੇਖਦੇ ਹਾਂ ਵੀ ਉਹਨਾਂ ਦੇ ਬਚਨਾਂ 'ਚ ਪਾਵਰ ਹੈ ਕਿ ਨਹੀਂ ਹੈ। ਜਦੋਂ ਤਪੇ ਨੂੰ ਲੈ ਕੇ ਗਏ ਧੱਕੇ ਨਾਲ, ਉਹ ਨਾ ਨੁੱਕਰ ਜੀ ਕਰੇ ਤੇ ਪਿੰਡ ਵਾਲਿਆਂ ਨੇ ਬਾਂਹ ਤੋਂ ਫੜ ਕੇ ਉਠਾ ਲਿਆ। ਤੁਹਾਨੂੰ ਪਤਾ ਜਦੋਂ ਪਿੰਡ ਇਕੱਠਾ ਹੋਵੇ ਫਿਰ ਉੱਥੇ ਕੀ ਪੇਸ਼ ਚੱਲਦੀ ਸੀ। ਜਦੋਂ ਬਾਂਹ ਤੋਂ ਫੜ ਕੇ ਉਠਾਇਆ ਤੇ ਲੈ ਕੇ ਪੈਲੀ 'ਚ ਖੜਾ ਲਿਆ। ਕਹਿੰਦੇ ਕਿੱਧਰੋਂ ਹੀ ਬੱਦਲ ਆਏ ਤੇ ਆ ਕੇ ਮੋਹਰੇ ਧਾਰ ਬਾਰਿਸ਼ ਹੋ ਰਹੀ ਹੈ, ਸਾਰਾ ਖੇਤ ਭਰ ਗਿਆ, ਪਰ ਕਮਾਲ ਦੀ ਗੱਲ ਨਾਲ ਵਾਲਾ ਸੁੱਕਾ ਹੀ ਪਿਆ, ਨਾਲ ਵਾਲਾ ਖੇਤ ਸੁੱਕਾ। ਕਈ ਵਾਰੀ ਜਦੋਂ ਸਾਉਣ ਭਾਦੋਂ ਦੇ ਵਿੱਚ ਮੀਂਹ ਪੈਂਦਾ ਨਾ, ਵੱਟ ਵੱਟ ਖਾਲੀ ਛੱਡ ਦਿੰਦਾ, ਇੱਕ ਖੇਤ ਸੁੱਕਾ ਹੁੰਦਾ, ਇੱਕ 'ਚ ਭਰਿਆ ਹੁੰਦਾ। ਉਹ ਜਦੋਂ ਲੈ ਕੇ ਗਏ, ਕਹਿੰਦਾ ਜਿਹਦਾ ਖੇਤ ਸੀ ਭਰ ਗਿਆ ਉਹ ਤੇ ਮਾਰੇ ਛਾਲਾਂ ਵੀ ਮੀਂਹ ਨਾਲ ਮੇਰਾ ਖੇਤ ਭਰ ਗਿਆ, ਤੇ ਦੂਜਾ ਕਹਿੰਦਾ ਹੁਣ ਮੇਰੇ 'ਚ ਵੀ ਆ ਜਾ। ਤਪੇ ਨੂੰ ਕਹਿੰਦੇ ਇੱਧਰ ਵੀ ਤਪਾ ਜੀ ਪਾ ਦਿਓ ਚਰਨ। ਤਪਾ ਦੂਜੇ ਖੇਤ ਵਿੱਚ ਗਿਆ, ਦੂਜੇ ਕਿਆਰੇ 'ਚ ਖੜਾ ਤੇ ਉੱਥੇ ਵੀ ਮੀਂਹ ਪਵੇ, ਤੀਜਾ ਫਿਰ ਸੁੱਕਾ। ਜਿਹੜੇ 'ਚ ਜਾਵੇ ਉੱਥੇ ਹੀ ਮੀਂਹ ਪਵੇ। ਤੇ ਲੋਕਾਂ ਨੇ ਤੇ ਪਾਤੀਆਂ ਘੜੀਸਾਂ ਤਪੇ ਦੀਆਂ, ਉਹ ਕੋਈ ਕਿੱਧਰ ਨੂੰ ਖਿੱਚਦਾ, ਕੋਈ ਕਿੱਧਰ ਨੂੰ ਖਿੱਚਦਾ ਹੈ, ਪਰ ਬਾਣੀ ਦੇ ਵਿੱਚ ਵਚਨ ਆਉਂਦਾ ਹੈ। ਉਹ ਭਾਗ ਜਿਨ੍ਹਾਂ ਦੇ ਮਾੜੇ ਖਹਿੰਦੇ ਸਾਧੂਆਂ ਦੇ ਨਾਲ।
ਨਾਲ ਨੇ, ਭਾਗ ਜਿਨ੍ਹਾਂ ਦੇ ਮਾੜੇ ਖਹਿੰਦੇ ਸਾਧੂਆਂ ਦੇ ਨਾਲ ਨੇ।
ਭਾਗ ਜਿਨ੍ਹਾਂ ਦੇ ਮਾੜੇ ਖਹਿੰਦੇ ਸਾਧੂਆਂ ਦੇ ਨਾਲ ਨੇ। ਭਾਗ ਜਿਨ੍ਹਾਂ ਦੇ ਮਾੜੇ ਖਹਿੰਦੇ ਸਾਧੂਆਂ ਦੇ ਨਾਲ ਨੇ।
ਭਾਗ ਜਿਨ੍ਹਾਂ ਦੇ ਮਾੜੇ ਖਹਿੰਦੇ ਸਾਧੂਆਂ ਦੇ ਨਾਲ ਨੇ, ਭਾਗ ਜਿਨ੍ਹਾਂ ਦੇ ਮਾੜੇ ਖਹਿੰਦੇ ਸਾਧੂਆਂ ਦੇ ਨਾਲ ਨੇ।
ਭਾਗ ਜਿਨ੍ਹਾਂ ਦੇ ਮਾੜੇ ਖਹਿੰਦੇ ਸਾਧੂਆਂ ਦੇ ਨਾਲ ਨੇ। ਭਾਗ ਜਿਨ੍ਹਾਂ ਦੇ ਮਾੜੇ ਖਹਿੰਦੇ ਸਾਧੂਆਂ ਦੇ ਨਾਲ ਨੇ।
ਸਾਧੂਆਂ ਦੇ ਨਾਲ ਖਹਿੰਦੇ ਸਾਧੂਆਂ ਦੇ ਨਾਲ ਨੇ, ਸਾਧੂਆਂ ਦੇ ਨਾਲ ਖਹਿੰਦੇ ਸਾਧੂਆਂ ਦੇ ਨਾਲ ਨੇ।
ਸਾਧੂਆਂ ਦੇ ਨਾਲ ਖਹਿੰਦੇ ਸਾਧੂਆਂ ਦੇ ਨਾਲ ਨੇ। ਸਾਧੂਆਂ ਦੇ ਨਾਲ ਖਹਿੰਦੇ ਸਾਧੂਆਂ ਦੇ ਨਾਲ ਨੇ।
ਭਾਗ ਜਿਨ੍ਹਾਂ ਦੇ ਮੰਦੜੇ ਖਹਿੰਦੇ ਸਾਧੂਆਂ ਦੇ ਨਾਲ ਨੇ, ਭਾਗ ਜਿਨ੍ਹਾਂ ਦੇ ਮਾੜੇ ਖਹਿੰਦੇ ਸਾਧੂਆਂ ਦੇ ਨਾਲ ਨੇ।
ਭਾਗ ਜਿਨ੍ਹਾਂ ਦੇ ਮਾੜੇ ਖਹਿੰਦੇ ਸਾਧੂਆਂ ਦੇ ਨਾਲ ਨੇ। ਭਾਗ ਜਿਨ੍ਹਾਂ ਦੇ ਮਾੜੇ ਖਹਿੰਦੇ ਸਾਧੂਆਂ ਦੇ ਨਾਲ ਨੇ।
ਜਿਨ੍ਹਾਂ ਦੇ ਭਾਗ ਮਾੜੇ ਹੋਣ, ਉਹ ਸਾਧੂ ਦੇ ਨਾਲ ਖਹਿੰਦਾ ਹੈ, ਉਹ ਖਹਿਬਾਜੀ ਕਰਦੇ ਆ। ਤੇ ਜਦੋਂ ਅੱਜ ਤਪੇ ਦੀਆਂ ਘੜੀਸਾਂ ਪਾਤੀਆਂ, ਉਧਰੋਂ ਦਿਨ ਛਿਪਦਾ ਜਾਏ। ਬਾਬੇ ਅਮਰਦਾਸ ਜੀ ਨੇ ਕਿਹਾ ਸੀ ਵੀ ਇਹ ਬਚਨ ਜਿਹੜਾ ਨਾ ਸ਼ਾਮ ਤੱਕ ਹੀ ਅਸਰ ਕਰਨਾ ਹੈ, ਪਵਾ ਲਓ ਜਿੰਨਾ ਮੀਂਹ ਪਵਾ ਹੁੰਦਾ। ਹੁਣ ਖੇਤ ਬਹੁਤੇ ਨੇ ਤੇ ਤਪਾ ਜੀ ਹੰਭ ਗਏ, ਤਪੇ ਦਾ ਹੁਣ ਦਮ ਨਿਕਲ ਗਿਆ, ਸਾਹ ਫੁੱਲੇ, ਕਹਿੰਦਾ ਪਾਣੀ ਤੇ ਪਿਲਾ ਦਿਓ। ਓਏ ਘੜੀਸਦੇ ਫਿਰਦੇ ਹੋ ਕਦੇ ਕਿਤੇ ਖੇਤ ਕਦੇ ਕਿਸੇ ਖੇਤ, ਕਹਿੰਦਾ ਪਾਣੀ ਪੂਣੀ ਤੇ ਪਿਲਾ ਦਿਓ। ਕਹਿੰਦੇ ਜੀ ਕੋਈ ਨਾ, ਤੁਹਾਨੂੰ ਸ਼ਾਮ ਨੂੰ ਇਕੱਠੇ ਪੀਵਾਂਗੇ ਪਾਣੀ, ਅਸੀਂ ਵੀ ਨਹੀਂ ਪੀਤਾ। ਜਦੋਂ ਨਾ ਹੁਣ ਬਾਬਾ ਅਮਰਦਾਸ ਜੀ ਦੇ ਕੋਲ ਜਾ ਕੇ ਕਹਿੰਦੇ, ਬਾਬਾ ਜੀ ਦਿਨ ਛਿਪਣ ਵਾਲਾ, ਕੁਝ ਕੁ ਘੜੀਆਂ ਨੂੰ ਦਿਨ ਛਿਪ ਜਾਣਾ, ਤੇ ਤੁਸੀਂ ਕੋਈ ਹੋਰ ਤਰੀਕਾ ਦੱਸ ਦਿਓ, ਖੇਤ ਬਹੁਤੇ ਪਏ ਆ ਤੇ ਤਪਾ ਤੇ ਹੰਭ ਗਿਆ। ਬਾਬਾ ਅਮਰਦਾਸ ਜੀ ਕਹਿੰਦੇ, ਜਿਹੜੇ ਖੇਤ ਦੇ ਵਿੱਚ ਤਪੇ ਦੀ ਇੱਕ ਬੋਟੀ ਵੀ ਚਲੀ ਗਈ ਨਾ, ਇੱਕ ਉਂਗਲ, ਉੱਥੇ ਵੀ ਮੀਂਹ ਪੈ ਜੂ। ਆਖੋ ਸਤਨਾਮ। ਫਿਰ ਪਿੰਡ ਵਾਲੇ ਲੋਕ ਸੀ, ਤੁਹਾਨੂੰ ਪਤਾ ਵੀ ਹੁਣ ਆਪਣਾ ਮੀਂਹ ਚਾਹੀਦਾ ਸੀ, ਤਪੇ ਤੋਂ ਕੀ ਲੈਣਾ ਸੀ। ਉਹ ਕਹਿੰਦੇ ਚਲੋ ਵਧੀਆ, ਬਾਬਾ ਵੀ ਬੱਲੇ ਲੱਗੂ। ਤੇ ਪਹਿਲਾਂ ਫਿਰ ਤਪੇ ਕੋਲ ਨਹੀਂ ਗਏ, ਘਰਾਂ ਨੂੰ ਹੋਲੇ, ਕਿਸੇ ਨੇ ਟਾਕੂਆ ਚੱਕ ਲਿਆ, ਕਿਸੇ ਨੇ ਗੰਡਾਸਾ, ਕਿਸੇ ਨੇ ਕੁਛ, ਕਿਸੇ ਨੇ ਕੁਛ ਚੱਕ ਕੇ ਤੇ ਪਹਿਲਾਂ ਤਪੇ ਦੇ ਕੋਲ ਗਏ ਨਾ, ਜਦੋਂ ਬੋਟੀ ਬੋਟੀ ਖਿਲਾਰ ਦਿੱਤੀ, ਕੋਈ ਗਿੱਟਾ ਲੈ ਗਿਆ ਵੱਢ ਕੇ, ਕੋਈ ਹੱਥ, ਕਹਿੰਦੇ ਬੋਟੀ ਬੋਟੀ। ਅਸਲ ਵਿੱਚ ਨਿੰਦਕ ਦਾ ਹਾਲ ਇਹਦਾ ਹੀ ਹੁੰਦਾ। ਗੁਰੂ ਘਰ ਦੇ ਨਾਲ ਮੱਥਾ ਲਾਉਣ ਵਾਲਿਆਂ ਦਾ ਰਿਹਾ ਕੱਖ ਨਹੀਂ, ਮਾਫ ਕਰਿਓ, ਇਹ ਇਤਿਹਾਸ ਪੜ੍ਹ ਕੇ ਵੇਖ ਲਓ। ਜਿਨ੍ਹਾਂ ਨੇ ਮੱਥਾ ਟੇਕਿਆ ਉਹਨਾਂ ਦੀਆਂ ਝੋਲੀਆਂ ਭਰੀਆਂ ਨੇ, ਜਿਨ੍ਹਾਂ ਨੇ ਮੱਥਾ ਲਾਇਆ ਉਹਨਾਂ ਦੀਆਂ ਕੁਲਾਂ ਦਾ ਨਾਸ ਹੋਇਆ। ਇਹ ਇਤਿਹਾਸ ਗਵਾਹ ਹੈ। ਸ਼ਿਵਨਾਥ ਤਪਾ ਕਹਿੰਦੇ ਜਦੋਂ ਬੋਟੀ ਬੋਟੀ ਖਿੱਲਰ ਗਈ ਨਾ, ਫਿਰ ਸ਼ਿਵਨਾਥ ਦੇ ਟੁਕੜਿਆਂ ਦੇ ਵਿੱਚੋਂ ਵੀ ਆਵਾਜ਼ਾਂ ਆਉਂਦੀਆਂ ਸੀ, ਉਹ ਕਿਤੇ ਮੱਥਾ ਨਾ ਫਕੀਰਾਂ ਨਾਲ ਲਾਇਓ, ਲੇਖਾ ਦੇਣਾ।
ਔਖਾ ਹੋ ਜੂਗਾ, ਕਿਤੇ ਮੱਥਾ ਨਾ ਫਕੀਰਾਂ ਨਾਲ ਲਾਇਓ, ਲੇਖਾ ਦੇਣਾ ਔਖਾ ਹੋ ਜੂਗਾ।
ਮੱਥਾ ਫਕੀਰਾਂ ਨਾਲ ਲਾਇਓ, ਲੇਖਾ ਦੇਣਾ ਔਖਾ ਹੋ ਜੂਗਾ।
ਲੇਖਾ
ਕਿਤੇ ਮੱਥਾ ਫਕੀਰਾਂ ਨਾਲ ਲਾਇਓ, ਲੇਖਾ ਦੇਣਾ ਔਖਾ ਹੋ ਜੂਗਾ।
ਪਿਆਰੇ ਜੀ, ਲੇਖਾ ਦੇਣਾ ਔਖਾ ਹੋ ਜੂਗਾ, ਮੇਰੇ ਪਿਆਰੇ, ਲੇਖਾ ਦੇਣਾ ਔਖਾ ਹੋ ਜੂਗਾ।
ਪਿਆਰੇ ਜੀ, ਲੇਖਾ ਦੇਣਾ ਔਖਾ ਹੋ ਜੂਗਾ। ਮੇਰੇ ਪਿਆਰੇ, ਲੇਖਾ ਦੇਣਾ ਔਖਾ ਹੋ ਜੂਗਾ।
ਉਹ ਕਿਤੇ ਮੱਥਾ ਨਾ ਫਕੀਰਾਂ ਨਾਲ ਲਾਇਓ, ਲੇਖਾ
ਦੇਣਾ ਔਖਾ ਹੋ ਜੂਗਾ।
ਕਿਤੇ ਭੁੱਲ ਕੇ ਵੀ ਪਾਪ ਨਾ ਕਮਾਇਓ,
ਲੇਖਾ ਦੇਣਾ ਔਖਾ ਹੋ ਜੂਗਾ।
ਵੇਖੋ, ਕਿਤੇ ਭੁੱਲ ਕੇ ਵੀ ਫਕੀਰਾਂ ਨਾਲ ਮੱਥਾ ਲਾਓ ਤੇ ਹਸ਼ਰ ਕੀ ਹੁੰਦਾ, ਜਿਵੇਂ ਤਪੇ ਦਾ ਹੋਇਆ। ਤੇ ਇਹ ਤਾਂ ਬਾਣੀ ਦਾ ਫੈਸਲਾ, ਪਾਪੀ ਕਰਮ ਕਮਾਵੰਦੇ ਕਰਦੇ ਹਾਏ ਹਾਏ, ਫਿਰ ਹਾਏ ਹਾਏ ਕਰਦੇ ਨੇ ਜਦੋਂ ਭੁਗਤਣਾ ਪੈਂਦਾ। ਤੇ ਸ਼ਿਵਨਾਥ ਤਪਾ, ਉੱਥੇ ਫਿਰ ਗੁਰੂ ਅੰਗਦ ਦੇਵ ਮਹਾਰਾਜ ਦੇ ਚਰਨਾਂ ਜਦੋਂ ਬਾਬਾ ਅਮਰਦਾਸ ਜੀ ਗਏ ਨਾ, ਜਾ ਕੇ ਨਮਸਕਾਰ ਕੀਤੀ, ਸੱਚੇ ਪਾਤਸ਼ਾਹ ਜੀ ਪਿੱਠ ਕਰਕੇ ਖਲੋ ਗਏ। ਜਾ ਕੇ ਮਹਾਰਾਜ ਨੇ ਮੁਖ ਨਹੀਂ ਕੀਤਾ। ਕਹਿੰਦੇ ਮਹਾਰਾਜ ਕੀ ਗੱਲ, ਆਪ ਜੀ ਨੇ ਮੂੰਹ ਕਿਉਂ ਫੇਰ ਲਿਆ? ਜਿਵੇਂ ਆਪਾਂ ਬਚਨ ਪੜ੍ਹਦੇ ਹਾਂ ਨਾ, ਕਰਵਤ ਭਲਾ ਨਾ ਕਰਵਟ ਤੇਰੀ, ਲਾਗ ਗਲੇ ਸੁਣ ਬਿਨਤੀ ਮੇਰੀ, ਹਉ ਵਾਰੀ ਮੁਖ ਫੇਰ ਪਿਆਰੇ ਕਰਵਟ ਦੇ ਮੋਕੋ ਕਾਹੇ ਕੋ ਮਾਰੇ। ਸੱਚੇ ਪਾਤਸ਼ਾਹ ਕਿਰਪਾ ਕਰੋ, ਦਰਸ਼ਨ ਦਿਓ।